ਇਹਨੂੰ ਮਜਬੂਰ ਨਾ ਕਰੋ ਕਿ ਇਹ ਸੜਕਾਂ ਤੇ ਆਵੇ।
ਪ੍ਰਧਾਨ ਜੀ, ਜੇਕਰ ਇਹ ਜ਼ਿਆਦਤੀਆਂ ਜ਼ਿਆਦਾ ਚਾਲੂ ਰਹੀਆਂ ਤੁਹਾਡੇ ਭਰਾਵਾਂ ਦੇ ਨਾਲ, ਤੁਹਾਡੇ ਵੱਲੋਂ ਕੀ ਐਕਸ਼ਨ ਉਲੀਕਿਆ ਜਾਏਗਾ?
ਇਹਦਾ ਮੈਂ ਇੱਕ ਮਿੰਟ, ਇਹੋ ਹੀ ਅਸਾਸਨ ਹੈ ਨਾ, ਅੱਜ ਤੋਂ ਦਸ ਸਾਲ ਪਹਿਲਾਂ ਇਹੋ ਹੀ ਇਹਨਾਂ ਨੇ ਹਮੀਮ ਮਗੀ ਛੇੜੀ ਹੋਈ ਸੀ। ਅੰਬਾਲੇ ਸ਼ਹਿਰ 'ਚ ਇਹਨਾਂ ਨੇ ਲੁੱਟ ਖੋਹ ਸਾਡੇ ਸਵਰਨਕਾਰ ਮਗੀ ਬਰਾਦਰੀ ਨਾਲ, ਜਿਹੜੇ ਬੰਦੇ ਆਪਣਾ ਜੇਵਰ ਵੇਚਣ ਜਾਂਦੇ ਆ, ਰੋਟੀ ਰੋਜੀ ਮਗੀ ਕਮਾਉਣ ਜਾਂਦੇ ਆ, ਅੱਠ ਦਸ ਸਾਲ ਇਹਨਾਂ ਨੇ ਪਹਿਲਾਂ ਹੀ ਇਦਾਂ ਹੀ ਸਾਡੇ ਬੰਦਿਆਂ ਨੂੰ ਲੁੱਟਿਆ ਗਿਆ। ਇਦਾਂ ਹੀ ਖਿਲਾਰ ਖਿਲਾਰ ਕੇ ਇਹਨਾਂ ਨੇ ਮਹੀਨਾ ਬੰਨ੍ਹਣ ਦੀ ਕੋਸ਼ਿਸ਼ ਕੀਤੀ। ਸਰਕਾਰ ਨੂੰ ਪੈਸੇ ਜੀਐਸਟੀ ਟੈਕਸ ਹੀ ਦਿੰਦੇ ਆ, ਕਿ ਇਹਨਾਂ ਨੂੰ ਮਹੀਨੇ ਬੰਨੀਏ? ਇਹ ਇਸੇ ਵਾਸਤੇ ਇਸ ਵੇਲੇ ਜ਼ੋਰ ਲਾ ਲਿਆ, ਵੱਧ ਤੋਂ ਵੱਧ ਬੰਦੇ ਅਸੀਂ ਫੜੀਏ, ਇਹਨਾਂ ਤੇ ਦਹਿਸ਼ਤ ਪਾਈਏ ਕਿ ਇਹਨਾਂ ਤੇ ਆਪਣੇ ਮਹੀਨੇ ਬੰਨ੍ਹ ਲਈਏ। ਹਰ ਜ਼ਿਲ੍ਹੇ 'ਚ ਇਹਨਾਂ ਨੇ ਆਪਣੇ ਮਹੀਨੇ ਬੰਨ੍ਹਣ ਵਾਸਤੇ ਇਸ ਵੇਲੇ ਸਾਡੇ ਸਾਰੇ ਬੰਦਿਆਂ ਨੂੰ ਨਜਾਇਜ਼ ਤੰਗ ਕੀਤਾ। ਹੋਰ ਆਪਣੀ ਰੋਟੀ ਰੋਜੀ ਕਮਾਉਣ ਵਾਸਤੇ ਇੱਕ ਆਪਣਾ ਸੁਨਿਆਰਾ ਕਿਸ ਤਰ੍ਹਾਂ ਮਗੀ ਆਪਣਾ ਪਾਈ ਪਾਈ ਜੋੜ ਕੇ ਸਮਾਨ ਵੇਚਣ ਵਾਸਤੇ ਬਾਹਰ ਜਾਂਦਾ, ਉਹਦਾ ਸਮਾਨ ਸਾਰਾ ਉੱਥੇ ਰੱਖ ਲੈਂਦੇ ਆ। ਉਸ ਬੰਦੇ ਦੇ ਚਾਰ ਦਿਨ ਹੋਇਆ ਅੰਬਾਲੇ ਉਹ ਰੁਲਦੇ ਪਏ ਨੇ ਬੰਦੇ ਆਪਣੀ ਰੋਟੀ ਰੋਜੀ ਕਮਾਉਣ ਵਾਸਤੇ। ਅਸੀਂ ਸਵਰਨਕਾਰ ਹਾਂ, ਸੋਨਾ ਵੇਚਣ ਜਾਣਾ ਉੱਥੇ, ਸਮੈਕ ਥੋੜਾ ਵੇਚਦੇ ਪਏ ਆ। ਜਿਹੜੇ ਸਾਡੇ ਬੰਦਿਆਂ ਦੇ ਉਹਨਾਂ ਦੇ ਮਗੀ ਡਕੈਤੀ ਦਾ ਕੇਸ ਪਾਤਾ, ਕਾਲੇ ਬੁਰਕੇ ਪਾਤੇ ਆ ਇਹਨਾਂ ਨੇ। ਇਹ ਕਿਹੜੇ ਕਾਨੂੰਨ ਕੀਤੇ ਆ? ਇਹ ਸਰਕਾਰ ਨੂੰ ਇਹਦੇ ਨਾਲ ਦੀ ਸ਼ਰਮ ਆਉਣੀ ਚਾਹੀਦੀ ਹੈ। ਸਾਡੇ ਬਰਾਦਰੀ ਨੇ ਜੇ ਬੇਕਦਰੀ ਕੀਤੀ, ਇਹਨੂੰ ਵੱਧ ਤੋਂ ਵੱਧ ਅਸੀਂ ਇਹਦਾ ਬਾਈਕਾਟ ਕਰਾਂਗੇ। ਇਹ ਜਿਹੜਾ ਕੰਮ ਜਲੰਧਰੋਂ, ਲੁਧਿਆਣੇ, ਅੰਬਾਲੇ ਇਹ ਸਾਰੇ ਅਫਸਰ ਮਿਲ ਕੇ ਸਾਡੀ ਬਰਾਦਰੀ ਨਾਲ ਧੱਕਾ ਕਰਦੇ ਆ, ਸਾਡੇ ਬੰਦਿਆਂ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਪਏ ਆ। ਇਸ ਵਾਸਤੇ ਜਿੱਦਾਂ ਅਸੀਂ ਧਰਨਾ ਦਸ ਸਾਲ ਪਹਿਲਾਂ ਅੰਬਾਲੇ ਜਾ ਕੇ ਸਟੇਸ਼ਨ ਤੇ ਲਾਇਆ ਸੀ, ਅਸੀਂ ਆਪਣੀ ਪੂਰੀ ਹਮੀਮ ਲੈ ਕੇ ਉੱਥੇ ਅੰਬਾਲੇ ਸਟੇਸ਼ਨ ਦੇ, ਉਦੋਂ ਵੀ ਇਹਨਾਂ ਨੇ ਮਾਫੀਆਂ ਮੰਗੀਆਂ ਸੀ, ਸਾਰੇ ਹਰਜਾਨੇ ਇਹਨਾਂ ਨੇ ਵਾਪਸ ਕੀਤੇ ਸੀ। ਅਸੀਂ ਕਹਿੰਦੇ ਆ ਸਾਡੇ ਬੰਦੇ ਮਾਲ ਵੇਚਣ ਜਾਂਦੇ ਆ, ਕੋਈ ਡਾਕਾ ਡਾਲਣ ਨਹੀਂ ਜਾਂਦੇ, ਕੋਈ ਸਮੈਕ ਵੇਚਣ ਨਹੀਂ ਜਾਂਦੇ, ਸੋਨੇ ਵਾਲੇ ਗੋਲਡ ਵਾਲੇ ਗੋਲਡ ਵੇਚਣ ਨਹੀਂ ਜਾਣਾ। ਇਸ ਵਾਸਤੇ ਸਰਕਾਰ ਨੂੰ ਇੱਕ ਚੇਤਾਵਨੀ ਦਿੱਤੀ ਜਾਂਦੀ ਹੈ, ਇਹ ਜਿਹੜੇ ਆਪਣੇ ਡਾਕੂ ਛੱਡੇ ਦੇ ਆ, ਇਹਨਾਂ ਨੂੰ ਸਾਂਭ ਲੇ, ਆਪਣੇ ਬੰਦ ਕਰ ਲਵੇ, ਨਹੀਂ ਤੇ ਇਹਦੇ ਨਾਲ ਇਹ ਬਹੁਤ ਸਾਨੂੰ ਮਗੀ ਜਿੱਦਾਂ ਦਸ ਸਾਲ ਪਹਿਲਾਂ ਹੀ ਅੰਬਾਲੇ ਸ਼ਹਿਰ ਤੇ ਸਟੇਸ਼ਨ ਤੇ ਪੰਜ ਸੌ ਬੰਦਾ ਅੰਮ੍ਰਿਤਸਰ ਚੋਂ, ਬਟਾਲਿਓ, ਗੁਰਦਾਸਪੁਰੋਂ, ਪਠਾਨਕੋਟੋਂ, ਸਾਰੇ ਸ਼ਹਿਰਾਂ ਜਾ ਕੇ ਉੱਥੇ ਬੈਠੇ ਆ। ਫਿਰ ਸਾਨੂੰ ਇਹੋ ਜਿਹਾ ਇਹ ਕਦਮ ਉਠਾਉਣਾ ਪਏਗਾ। ਇਹ ਅਫਸਰਾਂ ਨੂੰ ਫਿਰ ਬਹਿ ਕੇ ਉੱਥੇ ਮਾਫੀ ਮੰਗਣੀ ਪਏਗੀ। ਇਹ ਜਿਹੜੇ ਸਾਡੇ ਬਰਾਦਰੀ ਦੇ ਬੰਦਿਆਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਨੂੰ ਕਿਹਾ ਜਾਂਦਾ ਵਾ ਮੁੜ ਜੋ, ਸਾਡੇ ਬੰਦੇ ਕੋਈ ਚੋਰ ਡਾਕੂ ਨਹੀਂ ਹੈਗੇ, ਇਹ ਕੋਈ ਸਮੈਕ ਵੇਚਣ ਵਾਲੇ ਹੈ। ਸੁਨਿਆਰੇ ਨੇ ਗੋਲਡ ਹੀ ਵੇਚਣਾ, ਗੋਲਡ ਹੀ ਵੇਚੇ, ਜਦ ਕਿ ਸਾਰੇ ਕਾਗਜ਼ ਹੁੰਦੇ ਆ ਸੁਣਦੇ ਵੀ ਇਹਨਾਂ ਕੋ, ਫਿਰ ਵੀ ਇਹਨਾਂ ਨੂੰ ਹਰਾਸਮੈਂਟ ਕੀਤਾ ਜਾਂਦਾ। ਉਹਨਾਂ ਕਹਿੰਦੇ ਜੇ ਨਾ ਪੈਸੇ ਦਿਓਗੇ, ਨਾ ਗੱਲ, ਅਸੀਂ ਕਸਟਮ 'ਚ ਤੁਹਾਡਾ ਮਾਲ ਦੇ ਦਾਂਗੇ। ਕੀ ਉਹਨਾਂ ਦੇ ਬੁਰਕੇ ਪਾ ਕੇ ਉਹਨਾਂ ਨੂੰ ਮਗੀ ਹਰਾਸਮੈਂਟ ਵੀ ਮਗੀ ਉੱਥੇ ਕੀਤਾ ਗਿਆ? ਉਹਨਾਂ ਨੇ ਕੋਈ ਚੋਰੀ ਦਾ ਮਾਲ ਨਹੀਂ ਵੇਚਿਆ, ਆਪਣੀ ਮਿਹਨਤ ਦਾ ਸਮਾਨ ਬਣਾ ਕੇ ਵਿਚਾਰੇ ਵੇਚਣ ਜਾਂਦੇ ਆਪਣੀ ਰੋਟੀ ਰੋਜੀ ਵਾਸਤੇ। ਇਸ ਵਾਸਤੇ ਅਸੀਂ ਅੱਜ ਆਪਣੇ ਮਗੀ ਆਲ ਇੰਡੀਆ ਦੇ ਇੱਥੋਂ ਦੇ ਪ੍ਰਧਾਨ ਮੰਤਰੀ ਕਸ਼ਮੀਰ ਸਿੰਘ ਰਾਜਪੂਤ ਹੋਣਾਂ ਨੇ ਬੇਨਤੀ ਕੀਤੀ ਹੈ ਕਿ ਇਹ ਜਿਹੜਾ ਗੁੰਡਾਗਰਦੀ ਹੁੰਦੀ ਪਈ ਹੈ ਸਾਡੇ ਪੰਜਾਬ ਜਾਂ ਹਰਿਆਣੇ 'ਚ, ਇਹਨੂੰ ਜਲਦ ਤੋਂ ਜਲਦ ਨੱਥ ਪਾਈ ਜਾਵੇ। ਜਿਹੜਾ ਮੰਤਰੀ ਇਹਦਾ ਹੈਗਾ, ਅਸੀਂ ਮਗੀ ਮਗੀ ਚਾਹਾਂਗੇ, ਸਾਡਾ ਸਾਰਾ ਸੰਗਠਨ ਉਹਨਾਂ ਅੱਗੇ ਜਾ ਕੇ ਬੇਨਤੀ ਇਹੀ ਕਰਾਂਗੇ ਇੱਕ ਵਾਰੀ ਕਿ ਇਹਨੂੰ ਗੁੰਡਾਗਰਦੀ ਨੂੰ ਰੋਕਿਆ ਜਾਵੇ। ਸਾਡੀ ਬਲਾਦਰੀ ਨੂੰ ਜਿੱਥੇ ਜਿੱਥੇ ਵੀ ਚੜ੍ਹਦੇ ਆ, ਉੱਥੋਂ ਹੀ ਮਗਰੇ ਇਹ ਠੱਗ ਮਗ ਲੱਗ ਜਾਂਦੇ ਆ। ਕੁਛ ਭੇਡਾਂ ਕਾਲੀਆਂ ਸਾਡੇ ਬੰਦੇ ਹੀ ਉਹਨਾਂ ਨੂੰ ਜਾ ਕੇ ਨਾਲ ਮਿਲੇ ਨੇ, ਇਹੋ ਜਿਹਾ ਕਰਮ ਕਰਦੇ ਆ। ਉਹਨਾਂ ਦਾ ਤਾਂ ਖਾਨਾ ਖਰਾਬ ਹੋਣਾ ਹੀ ਹੋਣਾ, ਪਰ ਜਿਹੜੇ ਅਫਸਰ ਲੋਕ ਵੀ ਇਹੋ ਜਿਹਾ ਕੰਮ ਕਰਦੇ ਆ, ਰੋਟੀ ਰੋਜੀ ਕਮਾਉਣ ਵਾਲਿਆਂ ਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਆ ਵਿਚਾਰੇ। ਮੈਂ ਅੱਜ ਵੇਖਣਾ ਕਈ ਬੰਦੇ ਸਾਡੇ ਇਹੋ ਜਿਹੇ ਤੰਗ ਆ ਗਏ ਇਹਨਾਂ ਕੋਲ ਗੱਲਾਂ ਤੋਂ ਹੀ, ਮੋਲਾਂ 'ਚ ਲੱਗੇ ਦਸ ਹਜ਼ਾਰ ਤੇ ਜਾਂ ਆਟੋ ਚਲਾਉਣ 'ਚ ਲੱਗੇ ਹੋਏ ਆ।
ਠੀਕ ਹੈ ਜੀ।
ਹਾਂਜੀ।